ਇੱਕ ਮਿੰਟ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ, ਪੁਲ ਦੇ ਬਿਲਕੁਲ ਹੇਠਾਂ ਆ। ਔਰ ਭੁਪਿੰਦਰ ਜੀ, ਇਹ ਕਦੋਂ ਤੋਂ ਫੜਿਆ ਹੈ ਜੀ? ਇਹ ਹੈ ਕੌਣ ਆ?
ਇਹਨੂੰ ਘੱਟੋ ਘੱਟ ਇੱਕ ਸਵਾ ਘੰਟਾ ਹੋ ਗਿਆ ਜੀ।
ਇਹ ਹੈ ਕੌਣ ਹੈ, ਪਹਿਲਾਂ ਦੱਸੋ।
ਇਹਦਾ ਨਾਂ ਇਹਨਾਂ ਨੂੰ ਪੁੱਛਿਆ ਜੀ, ਇਹ ਹੈਗਾ ਕਲਾਮ ਰੋਡ ਦਾ, ਇਹ ਹੈਗਾ ਚੋਰ ਕਲਾਮ ਰੋਡ ਦਾ, ਕਲਾਮ ਪਿੰਡ ਦਾ ਹੈ, ਕਿਹਦਾ ਇਹ ਨਹੀਂ ਪਤਾ ਪੱਕਾ ਹੁਣ ਇਹਦਾ ਐਡਰੈਸ।
ਇਹ ਫੜਿਆ ਕਿੱਦਾਂ?
ਇਹ ਫੜਿਆ ਇਦਾਂ ਕਿ ਇਹਨਾਂ ਨੇ, ਇਹਨਾਂ ਦੇ ਘਰ ਵਾਲੇ ਨੇ, ਜਿਨ੍ਹਾਂ ਦਾ ਸਾਈਕਲ ਚੋਰੀ ਹੋਇਆ, ਉਹ ਇੱਥੇ ਰੇਹੜੀ ਲਾਉਂਦਾ ਹੈ ਮੁੰਡਾ, ਉਹਨੂੰ ਕੋਲ ਸੀ ਬਕਾਇਦਾ ਫੁਟੇਜ ਵੀ ਹੈਗੀ ਜਿਹਦੇ ਵਿੱਚ ਇਹ ਸਾਫ਼-ਸਾਫ਼ ਦੇਖਦਾ ਕਿ ਇਹੀ ਚੋਰ ਹੈ, ਇਹਨੇ ਮੈਂ ਇੱਕ ਵਾਰੀ
ਦਰਸ਼ਕਾਂ ਨੂੰ ਸਮਝਾ ਦੇਵਾਂ ਜੀ, ਅਸੀਂ ਇੱਥੋਂ ਲੰਘ ਰਹੇ ਸੀਗੇ ਤਾਂ ਇੱਥੇ ਬਹੁਤ ਸਾਰਾ ਇਕੱਠ ਹੋਇਆ ਪਿਆ ਆ। ਜਿਹੜਾ ਵਿਅਕਤੀ ਕੁਰਸੀ ਤੇ ਬੈਠਾ ਦੀ ਚੰਗੀ ਭੁਗਤ ਸਵਾਰੀ ਹੋ ਰਹੀ ਸੀਗੀ। ਆ ਬੀਬੀ ਵੀ ਇੰਨਾ ਖਿਜੀ ਪਈ ਹੈ। ਆ ਭਾਜੀ ਹੁਣ ਆਏ ਆ, ਇਹ ਵੀ ਕਹਿੰਦੇ ਸਾਡਾ ਸਮਾਨ ਚੋਰੀ ਕੀਤਾ। ਇਹ ਕੀ ਇਹਨੇ ਚੋਰੀ ਕੀ ਕੀਤਾ, ਪਹਿਲਾਂ ਦੱਸੋ ਜੀ।
ਸਾਈਕਲ।
ਸਾਈਕਲ
ਸਾਈਕਲ ਚੋਰ, ਦੋ ਸਾਈਕਲ
ਮੇਰਾ ਸਾਈਕਲ।
ਤੁਹਾਡਾ ਸਾਈਕਲ ਘਰੋਂ ਲੈ ਕੇ ਗਿਆ?
ਹਾਂ, ਘਰੋਂ ਲੈ ਗਿਆ ਇਹ।
ਤੁਸੀਂ ਪਛਾਣਿਆ ਕਿਵੇਂ?
ਇਹਨਾਂ ਨੇ ਪਛਾਣਿਆ ਜੀ।
ਇਹਨਾਂ ਦਾ ਨਹੀਂ ਹੈ ਭਾਜੀ, ਇਹਨਾਂ ਦਾ ਨਹੀਂ, ਇਹਨਾਂ ਦਾ
साइकिल में मेरा साइकिल, मेरा साइकिल चोरी,
ਤੁਸੀਂ ਵੀ ਆ ਕੇ ਕਿਹਾ ਨਾ ਵੀ ਤੁਸੀਂ ਵੀ ਆ।
ਹਾਂਜੀ ਫੜ ਨਹੀਂ, ਉਹ ਦੂਜੇ ਭਾਜੀ ਉਹ ਆ।
ਅੱਛਾ, ਔਰ ਵੀਡੀਓ ਦਿਖਾ ਦਿਓ ਇੱਧਰ।
मेरा साइकिल चोरी है। ये देखें, ये वीडियो है,
ਵੀਡੀਓ ਵੀਡੀਓ ਭਾਜੀ ਦੇਖਿਓ, ਸਾਫ਼-ਸਾਫ਼ ਪਤਾ ਲੱਗਦਾ। ਆਹ ਰੁਮਾਲ ਬੰਨਿਆ, ਸਿਰ ਤੇ ਬੰਨਿਆ ਸੀ ਇਹਨੇ,
दो चार वीडियो है, सारे वीडियो।
पत्रकार साहब, सरपंच साहब आ रहा है उसको।
ਤੁਹਾ- ਤੁਹਾਡਾ ਮੋਟਰਸਾਈਕਲ ਚੱਕਿਆ?
ਇੱਥੇ ਬੰਨਿਆ ਸੀ।
नहीं, साइकिल है।
ਆ ਵੀ ਰੁਮਾਲ ਹੈਗਾ ਵੀਡੀਓ 'ਚ ਦੇਖੋ, ਹੈਗਾ ਆ, ਇਸ ਵੇਲੇ ਹੈਗਾ, ਮੌਜੂਦ ਹੈ ਰੁਮਾਲ। ਆਹ ਸੇਮ ਰੁਮਾਲ ਨੀਲਾ ਉਹਦੇ ਵਿੱਚ ਵੀ ਆ।
ਕਿੰਨੀ ਦੇਰ ਤੋਂ ਫੜਿਆ ਇਹਨੂੰ?
ਇਹਨੂੰ ਸਵਾ ਘੰਟੇ ਹੋ ਗਏ ਪੂਰੇ।
ਪਛਾਣਿਆ ਕਿਨੇ?
ਪਛਾਣਿਆ ਇਹਨੇ ਮੁੰਡੇ ਨੇ ਜਿਹਦਾ ਦੋ ਸਾਈਕਲ ਚੱਕਿਆ ਆ, ਇਹਦਾ ਦੋ।
ਤੁਸੀਂ ਤੁਸੀਂ ਕਿੱਦਾਂ, ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹੀ ਆ?
ये इसको चलना से हमको पता चल गया, ये रुमाल बांधे था तो हाँ, मान गया, मान गया, मान गया।
ਇਹ ਮੰਨ ਗਿਆ ਹੁਣ? ਮੰਨ ਗਿਆ ਵੀ
अरे भोलू सरपंच साहब को भी कैमरे में आया हुआ है।
ਇਹਨਾਂ ਦਾ ਵੀ ਸਾਈਕਲ ਚੱਕਿਆ ਤੁਹਾਡਾ, ਇਹਨਾਂ ਦਾ।
ਤੂੰ ਪਹਿਲਾਂ ਮੂੰਹ ਢੱਕ ਆਪਣਾ, ਜੋ ਮੂੰਹ ਢੱਕ ਲਾ, ਮੂੰਹ ਢੱਕ ਲਾ।
ਆ ਦੇਖੋ,
ਹੁਣ ਤੂੰ ਚੋਰੀ ਕੀਤਾ, ਇਹ ਮੰਨਦਾ ਤੂੰ ਗੱਲ ਨੂੰ?
ਕਿੱਦਾਂ ਵੀ
ਤੂੰ ਮੰਨਦਾ ਅਗਰ ਚੋਰੀ ਕੀਤਾ?
ਇਹਨਾਂ ਸਾਈਕਲ ਦਾ ਮੈਂ ਮੰਨਦਾ।
ਤੂੰ ਮੰਨਦਾ ਸਾਈਕਲ? ਇੱਕ ਮਿੰਟ ਸਰ, ਇਹ ਮੰਨਦਾ ਚੋਰੀ ਕੀਤਾ, ਵੇਚਦਾ ਕਿਹਨੂੰ ਆ?
ਇਹ ਕਿਤੇ ਇਹ ਭੱਠੇ ਵਾਲੇ ਬੰਦੇ ਲੈ।
ਵੇਚਦਾ ਕਿਹਨੂੰ ਆ ਤੂੰ? ਕਿਹੜੇ ਭੱਠੇ ਵਾਲੇ ਨੂੰ ਵੇਚਦਾ? ਸਾਰਾ ਗੱਲ ਜ਼ਰੂਰੀ ਹੈ ਜੀ, ਤਾਰਾਂ ਕਿੱਥੇ ਜੁੜਦੀਆਂ ਤਾਂ ਹੀ ਪਤਾ ਲੱਗੂਗਾ। ਇਹਨੂੰ ਅੰਦਰ ਦੇ ਦੂੰਗਾ, ਅੱਧੇ ਘੰਟੇ ਬਾਅਦ ਬਾਹਰ ਆ ਜਾਣਾ। ਇਹ ਵੇਚਦਾ ਕਿਹਨੂੰ ਆ? ਕਿਹਨੂੰ ਵੇਚਦਾ?
ਆਹ ਇਹ ਭੱਠੇ ਵਾਲੇ ਬੰਦੇ ਲੈ।
ਭੱਠੇ ਵਾਲੇ ਨੂੰ ਵੇਚ। ਸਰ, ਇਹ ਕਹਿੰਦਾ ਭੱਠੇ ਵਾਲਿਆਂ ਨੂੰ ਵੇਚਦਾ ਜੀ ਮੈਂ।
ਕੋਈ ਨਹੀਂ ਕਰ ਸਾਈਕਲ ਜੀ। ਆ ਬੰਦੇ ਖੁਦ ਆ ਗਏ, ਤੀਸਰਾ ਸਾਈਕਲ ਇਹਨਾਂ ਦਾ ਆ, ਦੋ ਸਾਈਕਲ ਇਹਨਾਂ ਦੇ ਆ, ਤੀਸਰਾ ਬੰਦਾ ਹੁਣ ਆਇਆ, ਇਹਨਾਂ ਦਾ ਵੀ ਸਾਈਕਲ ਹੈ ਇੱਕ। ਠੀਕ ਹੈ ਜੀ,
ਭੱਠੇ ਵਾਲੇ, ਇੱਕ ਮਿੰਟ ਮੈਨੂੰ ਭੈਣ ਜੀ ਜਾਲ, ਭੱਠੇ ਵਾਲਿਆਂ ਨੂੰ ਕਿੰਨੇ ਦਾ ਵੇਚਦਾ?
ਉਹ ਲੈਂਦੇ ਉਹੀ ਹਜ਼ਾਰ, ਉਹੀ ਪੰਜ ਸੌ ਜਾਂ ਹਜ਼ਾਰ।
ਹੈਂ, ਪੰਜ ਸੌ ਜਾਂ ਹਜ਼ਾਰ ਦਾ। ਫਿਰ ਉਹਦਾ ਕੀ ਕਰਦਾ?
ਹਾਂਜੀ, ਉਹਦੇ ਵਿੱਚ ਕਿਤੇ ਹੋਰ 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 ਉਹ ਹਾਂ, ਉਹਦੇ ਤੇ ਜਾਂ ਪੈਗ ਪੁੱਗ ਲਾਉਣਾ ਜਾਂ ਪੈਗ ਪੁੱਗ ਜਾਂ ਜਿੱਦਾਂ ਨਸ਼ਾ।
ਉਹਦਾ ਕੀ ਕਰਦਾ ਫਿਰ ਵੇਚਣ ਤੋਂ ਬਾਅਦ ਪੈਸੇ ਦਾ ਕੀ ਕਰਦਾ? ਬਾਈ ਯਾਰ ਤੰਗ ਨਾ ਕਰੋ। ਪੈਸਾ ਜਿਹੜਾ ਤੂੰ ਲੈਣਾ ਕੀ ਕਰਦਾ ਉਹਦਾ? ਹੈਂ, ਇੱਕ ਮਿੰਟ ਭੈਣ ਜੀ, ਤਹਿ ਤੱਕ ਦਾ ਜਾ ਲੈਂਦੋ। ਤੁਸੀਂ ਚੋਰ ਫੜ ਲਿਆ, ਪੁੱਤ ਤਾਂ ਕਰ ਲੈਂਦੋ, ਕਿਹਦੇ ਕੋਲ ਜਾਂਦਾ, ਕਿਹਨੂੰ ਵੇਚਦਾ, ਮੋਰੇ ਪੈਸੇ ਦਾ ਕੀ ਕਰਦਾ, ਕਿਉਂਕਿ ਜੜ ਉਹੀ ਆ ਨਾ, ਇਹ ਤਾਂ ਚੋਰ ਆ। ਹਾਂ, ਪੈਸੇ ਹੈਂ ਪੈਗ ਲਾਈ ਦਾ।
ਪੈਗ ਪੁੱਗ ਪੈਗ ਪੁੱਗ ਲਾ ਲਈਦਾ ਭਾਈ ਜਾਂ ਹਾਂ।
ਕਿੰਨੇ ਅੱਜ ਤੇ ਚੋਰੀ ਕਰ ਚੁੱਕਾ?
ਕਿੱਦਾਂ?
ਕਿੰਨੇ ਚੋਰੀ ਕਰ ਚੁੱਕਾ?
ਨਹੀਂ, ਚੋਰੀ ਆਹੀ ਹੈ ਵੀ ਇੱਕ ਇਹਨਾਂ ਦਾ ਸਾਈਕਲ ਸੀਗਾ।
ਸੱਚ ਬੋਲ ਮੇਰਾ ਭਰਾ, ਤੇਰੀ ਮਦਦ ਕਰਾਂਗੇ ਜੇ ਤੂੰ ਛੱਡਣਾ ਚਾਹੁੰਦਾ ਨਸ਼ਾ।
ਹਾਂ ਹਾਂਜੀ ਹਾਂ ਹਾਂਜੀ।
ਕੱਲਾ ਪੈਗ ਲਾਉਣਾ ਕਿ ਨਸ਼ਾ ਵੀ ਕਰਦਾ?
ਕਿੱਦਾਂ? ਨਹੀਂ, ਪੈਗ ਪੁੱਗ ਲਾਉਣਾ, ਪਹਿਲਾਂ ਟੈਂਟ ਦੇ ਕੰਮ 'ਤੇ ਵੀ ਜਾਂਦਾ ਸੀਗਾ ਤਾਂ।
ਹਾਂ, ਇਹ ਕੰਮ ਕਦ ਤੋਂ ਸ਼ੁਰੂ ਕੀਤਾ?
ਹੈ ਇਹ ਤਾਂ ਆਹੀ ਭਾਈ ਨਸ਼ੇ ਕਰਕੇ ਫਸ ਗਿਆ ਸੀਗਾ।
ਨਸ਼ੇ ਕਰਕੇ ਕਦੋਂ ਤੋਂ ਸ਼ੁਰੂ ਕੀਤਾ?
ਹਾਂ, ਨਸ਼ੇ ਤੇ ਆਹੀ ਥੋੜ੍ਹਾ ਟਾਈਮ ਹੀ ਹੋਇਆ ਉਹਦਾ।
ਕਿੰਨੇ ਸਾਥੀ ਆ ਤੁਸੀਂ, ਕਿੰਨੇ ਜਾਣੇ ਆ?
ਅਸੀਂ ਇਹ ਉੱਦਾਂ ਮੈਂ ਦੋ ਭਰਾ ਆ ਅਸੀਂ।
ਦੋਵੇਂ ਭਰਾ ਕਰਦੇ ਇਹੀ ਕੰਮ?
ਹਾਂ, ਨਹੀਂ ਨਹੀਂ, ਉਹ ਛੋਟਾ ਹੈ ਮੇਰੇ ਤੋਂ, ਉਹ ਘਰੇ।
ਕੰਮ ਇਹੀ ਕਰਦੇ ਆ?
ਨਹੀਂ ਨਹੀਂ।
ਯਾਰ ਦੋਸਤ ਕੀ ਕਰਦੇ ਆ? ਇਹੀ ਕੰਮ ਕਰਦੇ ਆ ਰਲ ਕੇ?
ਕਿੱਦਾਂ? ਨਹੀਂ, ਯਾਰ ਦੋਸਤ ਨਾਲ ਨਹੀਂ ਹੈਗੇ।
ਤੁਹਾਨੂੰ ਪਤਾ ਕਿੱਦਾਂ ਲੱਗਦਾ ਕਿ ਕਿਹੜਾ ਘਰ ਸੁੰਨਾ, ਉੱਥੋਂ ਚੋਰੀ ਕਰਨਾ? ਤੁਹਾਨੂੰ ਪਤਾ ਕਿੱਦਾਂ ਲੱਗਦਾ?
ਕਿੱਦਾਂ? ਨਹੀਂ, ਯਾਰ ਦੋਸਤ ਤਾਂ ਕੋਈ ਨਹੀਂ ਹੈਗਾ, ਮੈਂ ਹੀ ਇਕੱਲਾ ਹੀ ਹਾਂ।
ਤੈਨੂੰ ਪਤਾ ਕਿੱਦਾਂ ਲੱਗਦਾ ਕਿਹੜਾ ਘਰ ਸੁੰਨਾ, ਉੱਥੋਂ ਮੋਟਰਸਾਈਕਲ ਚੱਕਣਾ?
ਹੈਂ ਮੈਂ ਜਿੱਦਾਂ ਹੁਣ ਜੇ ਜਾਣਾ ਹੋਵੇ, ਘਰ ਨੂੰ ਜਾਣਾ ਜਾਂ ਜਿੱਦਾਂ ਉਹੀ ਬਾਈ ਚਾਂਸ ਇੱਦਾਂ ਜਾਣਾ ਹੋਵੇ ਘਰ, ਘਰ ਨੂੰ ਜੇ ਜਾਣਾ ਜਿੱਦਾਂ।
ਜਿੱਥੇ ਮੌਕਾ ਲੱਗਿਆ ਦਾਅ ਲਾ ਦੇਣਾ। ਅੱਛਾ, ਤੇ ਤੂੰ ਭੱਠੇ ਵਾਲੇ ਨੂੰ ਜਾ ਕੇ ਵੇਚਦਾ। ਭੱਠੇ ਵਾਲੇ ਨੂੰ ਕਿੰਨੇ ਵੇਚੇ ਆ?
ਭੱਠੇ ਵਾਲੇ ਲੈ ਲੈ ਲੈਂਦੇ ਮੇਰੇ ਤੋਂ ਇੱਦਾਂ।
ਕਿੰਨੇ ਵੇਚੇ ਹੁਣ ਤੱਕ?
ਹੁਣ ਤਾਂ ਕੋਈ ਉਹ ਨਹੀਂ ਲਏ ਆ, ਇੱਕ ਦੋ ਤਿੰਨ ਤਾਂ ਲਏ ਆ, ਦੋ ਤਿੰਨ।
ਹੈਂ ਹੈ ਤੂੰ ਹੰਡਿਆ, ਜਿਹੜੇ ਫੜ ਹੋ ਗਏ ਉਹੀ ਦੱਸਦਾ। ਤੇ ਇਹ ਹੈ ਹੰਡਿਆ ਜੀ, ਪੂਰਾ ਚਾਲੂ ਆ। ਸਿਰਫ ਜਿਹੜੇ ਦੋ ਜਾਣੇ ਪਛਾਣ ਲਏ ਉਹੀ ਮੰਨਦਾ ਕਿ ਦੋ ਵੇਚਿਆ। ਵੇਚੇ ਭੱਠੇ ਵਾਲੇ ਨੂੰ। ਕਿਹੜੇ ਭੱਠੇ ਵਾਲੇ ਨੂੰ ਵੇਚੇ ਆ?
ਨਹੀਂ, ਉਹ ਤਾਂ ਦੂਆ, ਉਹ ਤਾਂ ਹੋ ਗਿਆ ਸੀਗਾ।
ਭੱਠੇ ਵਾਲੇ ਨੂੰ ਕਿਹੜੇ ਭੱਠੇ ਵਾਲੇ ਨੂੰ ਵੇਚਦਾ?
ਉਹ ਆਹੀ ਆ ਦੂਏ ਲੋਧੀਪੁਰ ਦੇ, ਲੋ ਲੋਧੀਪੁਰ ਦੇ ਕੋਲ ਭੱਠੇ।
ਆਹੀ ਉਹੀ ਨਹੀਂ, ਨਾਮ ਦੱਸ। ਲੋਧੀਪੁਰ ਦੇ ਨੂੰ ਤੂੰ ਵੇਚੇ ਆ ਨਾ?
ਲੋਧੀ, ਹਾਂ, ਲੋਧੀਪੁਰ ਦੇ ਕੋਲ।
ਕਿੰਨੇ, ਪੰਜ ਸੌ ਜਾਂ ਹਜ਼ਾਰ ਦਾ?
ਹਾਂ,
ਕਿੰਨੇ ਵੇਚੇ ਆ?
ਦੋ ਦੋ ਤਿੰਨ ਦੋ ਤਿੰਨ ਇਹਨਾਂ ਦੇ ਸੀਗੇ, ਇੱਕ ਇਹਨਾਂ ਦੀ ਸੀ ਸਾਈਕਲ ਹੀ ਸੀਗੀ, ਲੇਡੀ ਲੇਡੀ ਸਾਈਕਲ ਹੀ ਸੀ।
ਹੈਂ, ਸ਼ਰਮ ਨਹੀਂ ਆਉਂਦੀ ਤੈਨੂੰ? ਤੈਨੂੰ ਸ਼ਰਮ ਨਹੀਂ ਆਉਂਦੀ? ਆ ਲੋਕ ਖੜੇ ਆ, ਇਹਨਾਂ ਦਾ ਕਸੂਰ ਕੀ ਆ ਜੇ ਤੇਰੇ ਘਰੋਂ ਕੋਈ ਸਮਾਨ ਚੱਕ ਕੇ ਲੈ ਜਾਵੇ?
ਹਾਂ, ਲੇ ਲੇਡੀ ਇੱਕ ਲੇ ਹਾਂ ਹਾਂਜੀ ਹਾਂਜੀ ਹਾਂਜੀ, ਇੱਕ ਲੇਡੀ ਸਾਈਕਲ।
ਹੁਣ ਚਾਰ ਹੋ ਗਏ।
ਭਾਜੀ ਮੋਟਰਸਾਈਕਲ ਵੀ ਸਾਡਾ ਮੋਟਰਸਾਈਕਲ ਵੀ ਚੋਰੀ ਹੋਇਆ ਹੈਗਾ ਸੰਡੇ ਬਾਜ਼ਾਰ ਨੂੰ,
ਹੁਣ ਹੁਣ ਬੋਲੋ ਜੀ, ਤੁਸੀਂ ਕੀ ਕਹਿੰਦੇ ਆ?
ਆ ਦੇਖੋ ਹੋਰ ਆ ਗਏ, ਇੱਕ ਇੱਕ ਹੋਰ ਆ ਗਏ।
ਪੀਪਲ ਸੈਲਟਰ ਤੇ ਜੀ।
ਤੇ ਤੇਰੇ ਨਾਲ ਹੋਰ ਵੀ ਬੰਦੇ, ਜੇ ਤੂੰ ਦੇਖ ਛੋਟੇ ਵੀਰ
ਰਿਪੋਰਟ ਲਿਖਾਏ
ਇਹੀ ਸੀਗਾ ਨਾ।
ਇੱਕ ਮਿੰਟ, ਜੇ ਤੂੰ ਨਸ਼ੇ ਕਰਕੇ ਕਰਦਾ ਛੱਡਣਾ ਚਾਹੁੰਦਾ, ਤੇਰੀ ਮਦਦ ਕਰਦੇ ਆ। ਸਾਰਾ ਸੱਚ ਉਗਲਦੇ, ਕਿੰਨੇ ਤੁਸੀਂ ਮੈਂਬਰ ਆ, ਕਿਹਨੂੰ ਕਿਹਨੂੰ ਵੇਚਦੇ ਆ, ਕੀ ਕੀ ਮੋਟਰਸਾਈਕਲ ਚੱਕ, ਕਿੱਥੋਂ ਕਿੱਥੋਂ ਮੋਟਰਸਾਈਕਲ ਚੱਕਿਆ, ਕਿੱਥੋਂ ਕਿੱਥੋਂ ਸਾਈਕਲ ਚੱਕਿਆ, ਸੱਚ ਦੱਸ ਦੇ, ਤੇਰੀ ਮਦਦ ਕਰਾਂਗੇ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਤਾਂ ਪਤਾ ਨਹੀਂ ਨਹੀਂ, ਉਹ ਨਹੀਂ ਭਾਈ,
ਹੁਣ ਸਾਰੇ ਇਹਦੇ ਸਿਰ ਤੇ ਨਾ ਨਾ ਪਾਓ। police ਵਾਲਾ ਕੰਮ ਤਾਂ ਤੁਸੀਂ ਆਪ ਹੀ ਕਰੀ ਜਾਂਦੇ ਕਿ ਸਾਰੇ ਇੱਥੇ ਛੱਡ ਦਿਓ।
ਸੰਡੇ ਬਾਜ਼ਾਰ ਨੂੰ ਚੱਕਿਆ ਮੋਟਰਸਾਈਕਲ ਤੂੰ ਕੋਈ
ਉਹ ਤਾਂ
ਹੈਂ,
ਸੰਡੇ ਬਾਜ਼ਾਰ ਨੂੰ।
ਨਹੀਂ, ਉਹ ਤਾਂ ਮੈਨੂੰ ਸਕੂਟਰੀ ਸਕੂਟਰੀ ਸਕਾਟਰੀ ਦਾ ਪਤਾ ਨਹੀਂ।
ਤੈਨੂੰ ਹੋਰ ਕੀ ਕੀ ਪਤਾ ਹੈ ਦੱਸ?
ਮੈਂ ਸਾਈਕਲ ਸਾਈਕਲ ਤਾਂ ਮੈਂ ਜ਼ਰੂਰ ਲੈ ਜਾਂਦਾ ਹੁੰਦਾ।
ਛੋਟਾ ਚੋਰੀ, ਸਾਈਕਲ ਚੋਰੀ ਹੈ ਤੂੰ ਹਲੇ? ਹਲੇ ਪਦ ਵੀ ਵੱਡੀ ਨਹੀਂ ਹੋਈ ਹੈ ਸਾਈਕਲ ਦੀ।
ਛੇ ਸ਼ਰਟ ਆਪਾਂ ਛੇ ਟੀ ਸ਼ਰਟਾਂ ਪਾਈਆਂ, ਆ ਲਓ।
ਹਾਂ, ਆ ਆ ਵੀ ਇਹਨਾਂ ਨੇ ਚੀਜ਼ ਫੜੀ ਆ।
साहब जी, ये ये मेरा जब साइकिल चोरी हुआ ना, ये राहों से मोटरसाइकिल चक के लेके आया था।
ਇਹ ਹਾਂ
जब मोटरसाइकिल, हाँ जी, चोरी करके लेके आया सीगा।
ਮੋਟਰਸਾਈਕਲ ਚੋਰੀ ਕਰਕੇ ਲਿਆਇਆ ਸੀ? ਝੂਠ ਨਾ ਬੋਲ, ਬੰਦੇ ਦਾ ਪੁੱਤ ਬਣ ਕੇ ਸੱਚ ਦੱਸ।
फिर जाके वो मोटरसाइकिल वहाँ पर नहीं कोई लिया ना, नहीं बिका, नहीं कुछ लिया, तो मोटरसाइकिल वहाँ खड़ी करके रात ਨੂੰ एक पंजाबी के घरे साइकिल चकिया रेंजर।
ਹੁਣ ਇਹ ਕਿੱਸਾ ਦੱਸ, ਜਿਹੜਾ ਰਾਹੋਂ ਤੋਂ ਮੋਟਰਸਾਈਕਲ ਚੱਕਿਆ ਸੀ, ਉਹ ਕਿੱਸਾ ਦੱਸ ਕੀ ਆ?
ਉਹ ਭਾਈ ਉਹ ਸੀਗਾ ਸੀ ਭਾਈ ਮੋਟਰਸਾਈਕਲ।
ਉੱਚੀ ਬੋਲ। ਤੂੰ ਚੱਕਿਆ ਨਾ ਮੋਟਰਸਾਈਕਲ?
ਹਾਂ, ਉਹ ਪਤਾ ਨਹੀਂ ਤੇਲ ਤਾਂ ਮੁੱਕ ਗਿਆ ਸੀ, ਉਹ ਖੜਾ ਕਰਤਾ ਸੀ
ਹਾਂ, ਮੰਨ ਗਿਆ।
ਅੱਛਾ ਭਾਈ, ਇੱਕ ਹੋਰ ਗੱਲ ਨੋਟ ਕਰਿਓ।
ਉਹ ਬੰਦੇ।
ਆਹ ਦੇਖੋ ਸ਼ਰਟਾਂ, ਇੱਕ, ਦੋ, ਆਹ ਦੇਖੋ ਤੀਸਰੀ, ਆਹ ਦੇਖੋ ਚੌਥੀ, ਆਹ ਦੇਖੋ ਪੰਜਵੀਂ। ਇਹਦਾ ਮਤਲਬ ਇਹ ਵਾਰਦਾਤ ਜਿਸ ਵੇਲੇ ਕਰਨੀ ਹੈ ਤਾਂ ਇੱਕ ਸ਼ਰਟ ਲਾ ਕੇ ਸਿੱਟ ਦੇਣੀ ਆ, ਵੀਡੀਓ ਦੇ ਵਿੱਚ ਇਹ ਸ਼ਰਟ ਆਊਗੀ, ਉਹ ਸਿੱਟ ਦੇਣੀ ਆ।
ਤੇਰਾ ਫੋਨ ਕਿੱਥੇ ਆ?
ਨਹੀਂ, ਫੋਨ ਤਾਂ ਨਹੀਂ ਹੈਗਾ।
ਫੋਨ ਇਹਦੇ ਦੇਖੋ, ਫੋਨ ਤੋਂ ਡਿਟੇਲ ਪਤਾ ਲੱਗਣੀ ਕੌਣ ਕੌਣ ਇਹਦੇ ਆੜੀ ਆ।
ਹੈਗੇ ਮੋਬਾਈਲ ਨੰਬਰ।
ਦੇਖੋ, ਇਹਦੀ ਦੇਖਿਓ ਮਾੜੀ ਜੇਬ ਦੇਖਿਓ।
ਹੈਗੇ ਆ।
ਦੇਖੋ ਜੇਬ ਖੋਲ।
ਪਿਛਲੀ ਜੇਬ ਚ ਕੱਢ ਸਮਾਨ, ਜੇ ਪਹਿਲਾਂ ਕੱਢੇ ਸੀ ਉਹ ਕੱਢ ਸਮਾਨ।
ਕਰੋ ਭਾਜੀ।
ਸਾਰੇ ਸਮਾਨ।
ਜਿਹੜੇ ਨੰਬਰ ਸੀ ਤੇ ਜੇਬ ਚ, ਪਿਛਲੀ ਜੇਬ ਚ ਸਮਾਨ ਪਾਏ ਨੰਬਰ ਤੋਂ ਪੰਜ ਛੇ ਨੰਬਰ ਪਾਏ ਕਿਹਦੇ ਕਿਹਦੇ ਆ ਆਹ ਪਰਚੀਆਂ ਲਿਖੀਆਂ।
ਪਰਚੀ ਖੋਲ, ਖੋਲ ਪਰਚੀ ਖੋਲ।
ਇਹ ਇਕੱਲੇ ਇਹੀ ਕੰਮ ਨਹੀਂ ਕਰਦੇ, ਬਾਲੀਆਂ ਵੀ ਤੋੜਦੇ, ਕਈ ਕੁਝ ਕਰਦੇ ਆ ਇਹ।
ਇਹਨਾਂ ਕੋਲ ਹਥਿਆਰ ਵੀ ਹੋ ਸਕਦਾ ਕੋਈ ਨਾ ਕੋਈ ਹਥਿਆਰ ਵੀ ਸਿੱਟਿਆ ਹੋਊਗਾ ਆਸੇ ਪਾਸੇ, ਉਹ ਵੀ ਲਕੋਇਆ ਹੋਣਾ
ਆਹ ਨੰਬਰ, ਆਹ ਨੰਬਰ ਮੁਲਾਜ਼ਮ ਆਏ ਉਹਨਾਂ ਨੂੰ ਦੇ ਦਿਓ ਕਿ ਇਹਦੀ ਜੇਬ ਚੋਂ ਨੰਬਰ ਨਿਕਲਿਆ।
ਇੱਕ ਹੋਰ
ਇਹ ਇਹ ਨੰਬਰ ਤੋਂ ਤਾਰ ਇੱਧਰ ਦੀ ਜੇਬ।
ਨੰਬਰ ਵੀ ਸੀਗਾ।
ਸਰ ਜੀ, ਹੋਰ ਵੀ ਹੋਗਾ, ਹੋਰ ਵੀ ਹੋਗਾ ਇਹਦੇ
ਵਿੱਚ ਵੀ ਨੰਬਰ ਹੈਗਾ।
ਦੇਖੋ, ਹੁਣ ਇਹ ਗੱਲ ਨਿਕਲ ਕੇ ਆਈ ਹੈ, ਮੋਟਰਸਾਈਕਲ ਵੀ ਇਹਨੇ ਚੱਕਿਆ ਰਾਹੋਂ ਤੋਂ, ਕਹਿੰਦਾ ਤੇਲ ਮੁੱਕ ਗਿਆ ਤਾਂ ਰਾਹ 'ਚ ਸਿੱਟ ਗਏ ਅਸੀਂ, ਮੋਰੇ ਵੇਚਣ ਜਾਣ ਸੀ। ਭੱਠੇ ਵਾਲਾ ਕਿਸ ਦਾ ਨਾਂ ਲੈਂਦਾ, ਕਹਿੰਦਾ ਭੱਠੇ ਵਾਲਿਆਂ ਨੂੰ ਅਸੀਂ ਜਾ ਕੇ ਸਾਈਕਲ ਵੇਚੀਦਾ ਪੰਜ ਸੌ ਜਾਂ ਹਜ਼ਾਰ ਦਾ। ਨਸ਼ੇ ਵੀ ਕਰਦੇ ਆ, ਮੋਟਰਸਾਈਕਲ ਵੀ ਚੱਕਦੇ ਆ। ਹੁਣ ਇਹ ਤੋਂ ਪੂਰੀਆਂ ਕੜੀਆਂ ਜੁੜ ਸਕਦੀਆਂ ਜੇ ਪ੍ਰਸ਼ਾਸਨ ਨੇ ਕੰਮ ਕਰਨਾ ਹੈ। ਜੇ ਸਿਰਫ ਲੀਡਰਾਂ ਦੀ ਸਿਕਿਉਰਿਟੀ ਕਰਨੀ ਹੈ, ਫਿਰ ਸਾਨੂੰ ਸਾਰਿਆਂ ਨੂੰ ਚੌਕ 'ਚ ਖੜੇ ਕਰਕੇ ਗੋਲੀ ਮਾਰ ਦਿਓ, ਜੇ ਤਾਂ ਲੋਕਾਂ ਦੀ ਮਦਦ ਹੀ ਕਰਨੀ ਆ। ਆ ਕੱਢ ਕੱਢ ਖੋਲ ਇਹਨੂੰ, ਆ ਚੈੱਕ ਕਰੋ ਭਾਜੀ।
ਦੁਰਗਾਪੁਰ ਸਰਪੰਚ ਸਾਹਿਬ ਦੇ ਸਾਥ ਗਏ ਸੀ
ਇੱਕ ਹੋਰ ਹੈ ਬੰਦਾ, ਦੱਸ ਬਈ।
ਨਹੀਂ ਚੱਕਿਆ ਜੀ ਮੋਟਰਸਾਈਕਲ ਸੰਡੇ ਬਾਜ਼ਾਰ ਤੋਂ।
ਜਿਹੜਾ ਚੱਕਿਆ ਨੇ
ਸੰਡੇ ਬਾਜ਼ਾਰ ਥੱਲੇ।
ਇਹੀ ਆ?
ਹਾਂ, ਇਹੀ ਹੈਗਾ।
ਜਾਣਦੇ ਤੁਸੀਂ?
ਹਾਂ ਜੀ, ਇਹੀ ਹੈਗਾ।
ਮੇਰਾ ਸਾਈਕਲ ਮੇਰੇ ਘਰੋਂ ਲਗਿਆ ਆ, ਮੂੰਹ ਕਰੋ ਮਾਨ ਜਾ, ਇਹ ਸਾਈਕਲ ਮੇਰਾ ਘਰੋਂ ਲਗਿਆ।
ਜਨਾਬ, ਇਹਦੇ ਕੋਲ ਨੰਬਰ ਮਿਲੇ ਆ ਜੀ। ਇੱਕ ਮਿੰਟ ਜਨਾਬ, ਇੱਕ ਮਿੰਟ, ਗੱਲ ਦੱਸ ਲੈਂਦਾ ਭਾਜੀ, ਗੱਲ ਦੱਸ ਦਿਓ ਜਨਾਬ। ਇੱਕ ਮਿੰਟ ਸਰ, ਬੇਨਤੀ ਸੁਣ ਲਓ।
ਤਿੰਨ, ਚਾਰ,
ਇਹ ਚਾਰ ਚੋਰੀਆਂ ਮੰਨ ਗਿਆ ਜੀ, ਇੱਕ ਮੋਟਰਸਾਈਕਲ ਦੀ ਚੋਰੀ ਮੰਨ ਗਿਆ, ਚਾਰ ਸਾਈਕਲਾਂ ਦੀ ਚੋਰੀ ਮੰਨ ਗਿਆ। ਭੱਠੇ ਵਾਲੇ ਨੂੰ ਵੇਚਦਾ। ਕਿਹੜੇ ਭੱਠੇ ਵਾਲੇ ਨੂੰ ਵੇਚਦਾ?
ਇਹ ਲੋਧੀਪੁਰ, ਲੋਧੀਪੁਰ ਦੇ ਕੋਲ।
ਲੋਧੀਪੁਰ, ਲੋਧੀਪੁਰ ਵਾਲੇ ਭੱਠੇ ਵਾਲੇ ਨੂੰ ਵੇਚਦਾ ਜੀ।
ਆ ਤਿੰਨ ਬੰਦੇ ਖੜੋ, ਇਹਨਾਂ ਦੇ ਖੜੋ।
ਲੋ ਲੋਧੀਪੁਰ ਜਾ ਕੇ ਭੱਠੇ ਵਾਲਿਆਂ ਨੂੰ ਵੇਚਦਾ ਆ ਇਹ। ਜੇ ਚਾਹੋ ਇਹਦੇ ਥਰੂ ਕੜੀਆਂ ਜੁੜ ਸਕਦੀਆਂ। ਲੋਧੀਪੁਰ ਵਾਲੇ ਭੱਠੇ ਵਾਲਿਆਂ ਨੂੰ ਵੇਚਦਾ, ਬੋਲ ਕੇ ਗਿਆ।
ਟੀਚਰ ਕਲੋਨੀ ਚੱਕ ਹੋਈ ਆ।
ਥਾਣੇਦਾਰ ਆ ਕੇ ਲੈ ਚੱਲੇ, ਕੋਈ ਸਵਾਲ ਪੁੱਛ ਲਓ ਭਾਈ।
ਹਾਂ ਸਰ, ਜਨਾਬ, ਜਨਤਾ ਇਹ ਕਹਿ ਰਹੀ ਹੈ ਕਿ ਜੀ ਲੋਧੀਪੁਰ ਭੱਠੇ ਵਾਲੇ ਦਾ ਨਾਂ ਲਿਆ ਜੀ ਇਹਨੇ।
ਪੁੱਛਦੇ ਆ ਜੇ ਸਾਡੇ ਕੋਲ ਦਰਖਾਸਤ ਹੋਊਗੀ ਕਿਸੇ ਦੀ।
ਆ ਦਰਖਾਸਤ ਦੋਗੇ ਜੀ ਤੁਸੀਂ?
ਹਾਂ ਜੀ, ਦਿੱਤੀ ਹੈਗੀ।
ਹੈਲੋ।
ਜਿਹਦਾ ਸਾਈਕਲ ਚੋਰੀ ਹੋਇਆ ਕਿੱਧਰ?
ਉਹ ਬੀਬੀ, ਦਰਖਾਸਤ ਦੋਗੇ ਤੁਸੀਂ?
ਇੱਕ ਆਹ ਦਰਖਾਸਤ
ਬਾਈਕ ਚੋਰੀ ਹੋਇਆ ਹੈਗਾ।
ਦਰਖਾਸਤ ਦਿੱਤੀ?
ਇਹਨਾਂ ਦੀ ਦਰਖਾਸਤ।
ਤੁਸੀਂ ਦਰਖਾਸਤ ਦਿੱਤੀ ਆ?
ਹਾਂਜੀ।
ਆਹ ਲਓ ਜੀ, ਦਰਖਾਸਤ ਵਾਲੇ
ਮਹੀਨਾ ਹੋ ਗਿਆ ਨਾ?
नहीं, दरखास्त दी नहीं मैं दरखास्त थाने में लिखा नहीं।
ਦਿੱਤੀ ਕਿਉਂ ਨਹੀਂ?
पता सर जी, मैं क्या
ਦਿੱਤੀ ਹੈਗੀ ਬੜੇ ਨੂੰ, ਬੱਲੂ ਬਾਜੀ ਕੋਲ।
ਮੇਰਾ ਵੀਡੀਓ।
ਉਹ ਲੀਡਰ ਨੂੰ ਥੋੜੇ ਦਰਖਾਸਤ ਦੇਣੀ, ਜਾ ਕੇ police ਵਾਲਿਆਂ ਨੂੰ ਦੇਣੀ ਆ।
ਥਾਣੇ ਵੀ ਦਿੱਤੀ ਹੈਗੀ।
police ਵਾਲੇ।
ਦਰਖਾਸਤ ਦਿੱਤੀ ਹੈਗੀ।
ਨਹੀਂ, ਮੇਰੀ ਗੱਲ ਤਾਂ ਸੁਣੋ, police ਵਾਲੇ ਤਾਂ ਕੋਈ ਸੁਝਾ ਦਿੱਤੀ ਹੈਗੀ, ਮਹੀਨਾ ਹੋ ਗਿਆ।
ਹੁਣ ਇਹ ਮਿਲੂਗੇ ਇਹ
ਤੁਸੀਂ ਥਾਣੇ ਜਾਓ, ਅਸੀਂ ਵੀ ਆਉਂਦੇ ਆ, ਗੱਲ ਕਰਦੇ ਆ। ਜਿੰਨੇ ਜਾਣੇ ਆ ਸਾਰੇ ਹੁਣ ਉੱਥੇ ਪਹੁੰਚ ਜਾਓ। ਇੱਥੇ ਤੁਸੀਂ ਮਜਮਾ ਲਾਇਆ ਸੀ, ਉੱਥੇ ਵੀ ਜਾਓ, ਗੱਲ ਕਰੋ ਜਾ ਕੇ। ਦੇਖੋ, ਆਮ ਲੋਕਾਂ ਨੇ, ਮੈਂ ਕਹਿੰਦਾ ਇਹ ਲੋਕ ਸ਼ਲਾਘਾਯੋਗ ਆ, ਚੋਰ ਨੂੰ ਪਛਾਣਿਆ, ਚੋਰ ਨੂੰ ਫੜਿਆ, ਚੋਰ ਤੋਂ ਗਵਾ ਵੀ ਲਿਆ। ਹੱਲੇ police ਕਹਿੰਦੀ ਕਿ ਜੀ ਅਸੀਂ ਉਗਲਾਵਾਂਗੇ, ਉੱਥੋਂ ਜਾ ਕੇ ਪੁੱਛਾਂਗੇ, ਕੜੀਆਂ ਖੋਲਾਂਗੇ। ਇਹਨਾਂ ਨੇ ਆਪ ਹੀ ਉਗਵਾ ਲਿਆ। ਚਾਰ ਤਾਂ ਸਾਈਕਲ ਦੀ ਚੋਰੀ ਮੰਨ ਗਿਆ, ਇੱਕ ਮੋਟਰਸਾਈਕਲ ਦੀ ਚੋਰੀ ਮੰਨ ਗਿਆ, ਇਹ ਵੀ ਦੱਸਦਾ ਕਿਹਨੂੰ ਵੇਚਦਾ, ਜੇਬ ਚੋਂ ਫੋਨ ਨੰਬਰ ਵੀ ਮਿਲ ਗਿਆ, ਆੜੀ ਕੌਣ ਆ, ਸਾਥੀ ਕੌਣ ਆ। ਹੁਣ ਤਾਂ ਯਾਰ police ਕਾਰਵਾਈ ਕਰਨੀ ਚਾਹੀਦੀ police ਨੂੰ ਕਿ ਨਹੀਂ?
ਬਿਲਕੁਲ ਕਰਨੀ,
ਇਹਦਾ ਪੂਰਾ ਗਰੋਹ ਪਤਾ ਲੱਗ ਜਾਊਗਾ, ਪਤਾ ਲੱਗ ਜਾਊਗਾ ਕਿਹੜੇ ਪਿੰਡ ਦਾ ਹੁਣ ਤੱਕ ਕਿੰਨੀਆਂ ਚੋਰੀਆਂ ਕੀਤੀਆਂ, ਕੌਣ ਕੌਣ ਆੜੀ ਆ, ਕਿੰਨੇ ਲੋਕਾਂ ਨੂੰ ਨੁਕਸਾਨ ਪਹੁੰਚਾਇਆ। ਜੇ ਹੁਣ ਵੀ ਕਾਰਵਾਈ ਨਹੀਂ ਹੁੰਦੀ ਫਿਰ ਲਾਹਨਤ ਹੈ, ਫਿਰ ਲਾਹਨਤ ਹੈ।
ਬਿਲਕੁਲ ਹੈ ਜੀ, ਬਿਲਕੁਲ। ਸਾਡੀ ਸਾਨੂੰ ਕੋਈ ਸੇਫ ਨਹੀਂ ਹੈ, ਪਬਲਿਕ ਨੂੰ ਕੋਈ ਸੇਫ ਨਹੀਂ ਹੈ ਇਹਦਾ ਮਤਲਬ ਜੇ ਹੁਣ ਵੀ ਨਾ ਕਾਰਵਾਈ ਹੋਵੇ।
ਰਾਤੀ ਭਾਈ ਟੀਚਰ ਕਲੋਨੀ ਚੋਂ ਸਕੂਟਰੀ ਚੱਕ ਹੋ ਗਈ, ਟੀਚਰ ਕਲੋਨੀ ਚੋਂ।
ਹਾਂ, ਮੈਂ ਕੱਲ ਕੀਤੀ ਖਬਰ।
ਤੁਸੀਂ ਵੀਡੀਓ ਬਣਾਈ ਸੀ, ਦੇਖੋ
ਹਾਂ,
ਮੈਂ ਕਰਕੇ ਲਿਆ ਜੀ, ਸੰਡੇ ਬਾਜ਼ਾਰ ਨੂੰ ਬਾਈਕ ਚੋਰੀ ਹੋ
ਅੰਦਰ ਵੜ ਕੇ ਭਾਈ ਕੁੰਡਾ ਲਾਤਾ।
ਦੇਖੋ ਦੇਖੋ ਕੱਲਾ ਇਹ ਦੋਸ਼ੀ ਨਹੀਂ, ਜਿਹੜੇ ਇਹਦੇ ਕੋਲ ਪੰਜ ਸੌ ਹਜ਼ਾਰ ਚ ਸਾਈਕਲ ਖਰੀਦਦੇ ਉਹ ਵੱਡੇ ਦੋਸ਼ੀ ਆ।
ਗਿਆ।
ਉਹ ਵੱਡੇ
ਉਸ ਤੋਂ ਬਾਅਦ ਜਿਹੜਾ ਜਿਨ੍ਹਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਉਹ ਦੋਸ਼ੀ ਆ।
ਉਹ ਦੋਸ਼ੀ ਆ,
ਹੁਣ ਸਾਰੀਆਂ ਕੜੀਆਂ ਫੜ ਹੋ ਸਕਦੀਆਂ, ਪਰ
ਬਿਲਕੁਲ,
ਸਹੀ ਗੱਲ।
ਜੇ ਕੜੀ ਫੜਨੀ ਚਾਹਣ ਤਾਂ, ਜੇ ਇਹਨੂੰ ਅੱਧੇ ਘੰਟੇ ਬਾਅਦ ਛੱਡਣਾ ਫਿਰ ਤੁਹਾਡੀ ਮਿਹਨਤ ਦਾ ਵੀ ਕੀ ਫਾਇਦਾ।
ਫੜੀ ਨਹੀਂ ਜਾਣ ਤਾਂ ਹੀ। ਬਿਲਕੁਲ ਜੀ, ਬਹੁਤ ਮਿਹਨਤ ਕੀਤੀ ਹੈ ਜੀ ਇਹਨੂੰ ਫੜਨ ਨੂੰ, ਸਾਰਿਆਂ ਨੇ ਫੜਿਆ, ਪਛਾਣਿਆ ਬਕਾਇਦਾ, ਜਿਨ੍ਹਾਂ ਦਾ ਸਾਈਕਲ ਉਹ ਖੁਦ ਪਹੁੰਚ ਗਏ ਇੱਥੇ, ਤਿੰਨ ਚਾਰ ਗਵਾਹ ਇਹਦੇ ਕੋਲ ਮੌਜੂਦ।
ਦੇਖੋ ਲੋਕ ਕਿੰਨੀ ਤਕਲੀਫ 'ਚ ਹੈ, ਤਕਲੀਫ 'ਚ ਨੇ ਮੋਟਰਸਾਈਕਲ ਚੱਕ ਹੋਇਆ।
ਪੁਰਾਣੇ ਕੱਪੜੇ ਵੇਚਦੇ ਆ ਜੀ, ਪੁਰਾਣੇ ਕੱਪੜੇ ਵੇਚ ਕੇ
ਕੱਪੜੇ ਵੇਚ ਵੇਚ ਕੇ ਲਿੱਤਾ ਸੀ ਮੈਂ ਫੋਨ,
ਆ ਆ ਦੇਖੋ ਚਿਹਰਾ,
ਦੇਖੋ ਰੋਂਦੇ ਆ, ਇਹਨਾਂ ਦਾ ਗਰੀਬੀ ਹੈ, ਕਿੰਨੀ ਗਰੀਬੀ ਦੇ ਵਿੱਚ।
ਬਹੁਤ ਮੁਸ਼ਕਿਲ ਸੇ ਲਿੱਤਾ ਸੀ, ਮਹੀਨਾ ਹੋ ਗਿਆ।
ਦੇਖੋ ਇੱਕ ਵਿਚਾਰਾ ਬਜ਼ੁਰਗ ਆਇਆ, ਇੱਕ ਵਿਚਾਰਾ ਬਜ਼ੁਰਗ ਆਇਆ, ਉਹ ਚਿਹਰਾ ਪਛਾਣ ਕੇ ਕਹਿੰਦਾ ਇਹੀ ਚੋਰ ਆ। ਮਤਲਬ ਲੋਕਾਂ ਨੂੰ ਪਤਾ ਚੋਰ ਕੌਣ ਆ,
ਉਹ ਲੈ ਕੇ ਗਿਆ, ਜਿਹੜਾ ਲੈ ਕੇ ਗਿਆ ਵਹੀ ਹੈਗਾ।
ਇਹੀ ਹੈਗਾ ਸੰਡੇ ਬਾਜ਼ਾਰ ਨੂੰ ਸਾਡਾ ਬਾਈਕ ਚੋਰੀ।
ਲੋਕਾਂ ਨੂੰ ਪਤਾ ਚੋਰ ਕੌਣ ਆ, ਪਰ ਅਫਸੋਸ ਵਾਲੀ ਗੱਲ ਇਹ ਆ ਕਿ ਪ੍ਰਸ਼ਾਸਨ ਦੇ ਹੱਥ ਖਾਲੀ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਫੜਾ ਵੀ ਤਾਂ ਉਸ ਤੋਂ ਬਾਅਦ ਵੀ ਨਹੀਂ ਪਤਾ ਲੱਗਦਾ।
ਉਨਾਹਠ ਉੱਨੀ ਨੰਬਰ ਹੈ ਜੀ, ਉਨਾਹਠ ਉੱਨੀ ਨੰਬਰ ਹੈਗਾ ਮੋਟਰਸਾਈਕਲ ਦਾ, ਬਾਈਕ ਦਾ ਨੰਬਰ ਉਨਾਹਠ ਉੱਨੀ ਹੈਗਾ ਜੀ।
ਹੁਣ ਤੁਸੀਂ ਜਾਓ ਥਾਣੇ ਜਾ ਕੇ ਉੱਥੋਂ ਪਤਾ ਪੁੱਛੋ ਉਹਨੂੰ, ਪੁੱਛੋ ਉਹਨੂੰ ਕਿਹਨੂੰ
ਕੋਈ ਕਾਰਵਾਈ ਨਹੀਂ ਸੁਣਦੀ ਸਾਡੀ।
ਉਹ ਦੋਨੋਂ ਪਹੁੰਚ ਗਏ, ਤੁਸੀਂ ਵੀ
ਵੇਚਿਆ, ਜਾਓ ਜਾਓ ਪੁੱਛੋ। ਔਰ ਇੱਕ ਗੱਲ ਹੋਰ ਤੁਸੀਂ ਨੋਟਿਸ ਕੀਤੀ ਜਿਹੜੀ ਭੁਪਿੰਦਰ ਵੀਰ ਨੇ ਦੱਸੀ, ਪੰਜ ਟੀ-ਸ਼ਰਟਾਂ, ਮਤਲਬ ਜੇ ਇੱਥੋਂ ਚੋਰੀ ਕਰਕੇ ਨਿਕਲਿਆ ਤਾਂ ਮੋਹਰੇ ਚੌਂਕ ਜਾ ਕੇ ਸ਼ਰਟ ਸਿੱਟ ਦੇਣੀ ਆ, ਫਿਰ ਮੋਹ ਉਹ ਤੋਂ ਅੱਗੇ ਜਾ ਕੇ ਪਿੰਡ 'ਚ ਇੱਕ ਹੋਰ ਟੀ-ਸ਼ਰਟ ਸਿੱਟ ਦੇਣੀ ਆ। ਪੰਜ ਪੰਜ ਟੀ-ਸ਼ਰਟਾਂ ਪਾਈਆਂ, ਮਤਲਬ ਕੀ ਆ ਇਹਦਾ? ਮਤਲਬ ਇਹ ਜਿਹੜੇ ਅਪਰਾਧੀ ਆ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਵੀ ਕਰ ਸਕਦੇ ਆ, ਕਿਸੇ ਦੇ ਸੱਟ ਚੋਟ ਵੀ ਮਾਰ ਸਕਦੇ ਆ। ਜੇ ਪੰਜ ਪੰਜ ਟੀ-ਸ਼ਰਟਾਂ ਪਾਈਆਂ ਤਾਂ ਹਥਿਆਰ ਵੀ ਹੋ ਸਕਦੇ ਆ।
ਬਿਲਕੁਲ। ਹੁਣ ਦੇ ਜੀ ਇਹਨਾਂ ਕੋਲ ਹਥਿਆਰ, ਇਹਨਾਂ ਨੂੰ ਚੱਕ ਕੇ ਤਾਂ ਜੇਲ੍ਹ 'ਚ ਸੁੱਟੋ, ਨਹੀਂ ਜੇਲ੍ਹ 'ਚ ਤਾਂ ਨਸ਼ੇ ਕੇਂਦਰ 'ਚ ਸੁੱਟੋ, ਨਸ਼ਾ ਤਾਂ ਛੁਡਾਓ ਇਹਨਾਂ ਦਾ ਘੱਟੋ ਘੱਟ।
ਹਾਂ ਹਾਂ ਉਹ ਨਸ਼ਾ ਲੋਕ ਛਡਾ ਦਿੰਦੇ ਆ, ਪਰ ਪਤਾ ਤਾਂ ਲੱਗੇ ਜੜ ਕੀ ਹੈ।
ਹਾਂ, ਗੱਲ ਤਾਂ ਇਹ ਹੈ ਨਾ।
ਆ ਆ ਜਿੰਨੇ ਲੋਕ ਆ ਪੰਜ ਪੰਜ ਸੌ ਹਜ਼ਾਰ ਹਜ਼ਾਰ ਅਸੀਂ ਬੰਨ ਨਸ਼ਾ ਛਡਾ ਦਿੰਦੇ ਆ, ਪਰ ਪਤਾ ਤਾਂ ਲੱਗੇ,
ਬਿਲਕੁਲ ਬਿਲਕੁਲ, ਨਸ਼ਾ ਲਿਆਂਦੇ ਕਿੱਥੋਂ ਇਹ ਹੀ ਪਤਾ ਲੱਗਣਾ ਚਾਹੀਦਾ ਹੈ ਜੀ, ਇਹ ਪਤਾ ਲੱਗਣਾ।
ਇਹ ਪਤਾ ਲੱਗੇ।
ਹਾਂਜੀ ਹਾਂਜੀ।
ਚਲੋ ਇਹ ਤਸਵੀਰਾਂ ਤੁਹਾਨੂੰ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਆ ਆਮ ਜਨਤਾ ਆਪ ਮਿਹਨਤ ਕਰਦੀ ਆ, ਇਹੀ ਠੀਕਰੀ ਪਹਿਰੇ ਲਾਣ ਕੇ ਹੁਣ ਸਵੇਰੇ ਦਿਹਾੜੀ ਕਰਕੇ ਸ਼ਾਮ ਨੂੰ ਘਰ ਜਾ ਕੇ ਫਿਰ ਠੀਕਰੀ ਪਹਿਰੇ ਲਾਉਣ। ਲੀਡਰਾਂ ਦੀ ਸਿਰਫ ਸਿਕਿਉਰਿਟੀ ਜੋਗੀ ਰਹਿ ਗਈ, ਮੈਨੂੰ ਤਾਂ ਲੱਗਦਾ ਸਮਝ ਲੱਗਦੀ ਪ੍ਰਸ਼ਾਸਨ।
ਇੱਕ ਇੱਕ ਨਵਾਂ ਨਵਾਂ ਲੀਡਰ ਉੱਠਦਾ, ਤਿੰਨ ਤਿੰਨ ਚਾਰ ਚਾਰ ਸਿਕਿਉਰਿਟੀ ਗਾਰਡ ਲਈ ਫਿਰਦਾ। ਉਹ ਜੇ ਤੁਸੀਂ ਚਿੱਟਾ ਫੜ ਚਿੱਟੇ ਵਾਲੇ ਫੜਨੇ, ਜੇ ਤੁਸੀਂ ਚੋਰ ਫੜਨੇ ਫੇਰ ਸਿਕਿਉਰਟੀਆਂ ਰੱਖੋ। ਜੇ ਤੁਸੀਂ ਸਿਰਫ ਜਾ ਕੇ ਮੇਲਿਆਂ 'ਚ ਸਰੋਪੇ ਪਾਉਣੇ, ਫੇਰ ਤੁਹਾਨੂੰ ਸਿਕਿਉਰਿਟੀ ਗੱਲ ਚਾਹੀਦੀ ਆ। ਸਿਕਿਉਰਿਟੀ ਤਾਂ ਇਹਨਾਂ ਨੂੰ ਚਾਹੀਦੀ ਆ ਜਿਨ੍ਹਾਂ ਨੂੰ ਹੁਣੇ ਪੈਣਗੇ। ਤਾਂ ਉਮੀਦ ਇਹੀ ਹੈ ਕਿ ਇਹਦੇ ਤੋਂ ਹੁਣ ਚੀਜ਼ਾਂ ਖੰਗਾਲੀਆਂ ਜਾਣ, ਪਰਤਾਂ ਖੁੱਲੀਆਂ ਜਾਣ, ਫਿਰ ਪਤਾ ਲੱਗੂਗਾ ਕਿ ਕਿਵੇਂ ਇਹ ਕਾਂਡ ਕਰਦੇ ਆ, ਕਿੰਨੇ ਕਾਂਡ ਕਰ ਦਿੱਤੇ ਆ, ਤਾਂ ਹੀ ਲੋਕਾਂ ਨੂੰ ਇਨਸਾਫ ਆ, ਨਹੀਂ ਤਾਂ ਬੇਇਨਸਾਫੀ ਤਾਂ ਕਈ ਸਾਲਾਂ ਤੋਂ ਹੋ ਰਹੀ ਆ। ਬਹੁਤ ਬਹੁਤ ਸ਼ੁਕਰੀਆ।